Hyundai ਕੰਪਨੀ ਨੇ ਲਾਂਚ ਕਰ ਦਿੱਤੀ ਆਪਣੀ ਨਵੀਂ ਕੰਪਨੀ ਤੇ ਪਾਤੇ ਨਵੇਂ ਫੀਚਰ। ਹੁਣ ਵੀਡੀਓ ਚਲਦੀ ਚਲਦੀ ਦੇਖ ਲਿਓ, ਨਾਲ ਗੱਡੀ ਦੇ ਵੀ ਫੀਚਰ ਦਿਖਾਉਨੇ ਆ, ਸਾਰਾ ਤੁਹਾਨੂੰ ਰਿਵਿਊ ਕਰਾਉਨੇ ਆ ਵੀ ਜਿਹੜੀ Hyundai ਦੀ ਕਰੇਟਾ SX ਆਈ ਹੈ, ਉਹਦੇ ਵਿੱਚ ਨਵੇਂ ਫੀਚਰ ਕੀ ਆਏ ਨੇ। ਦੋਸਤੋ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਅੱਜ ਨਵੀਆਂ ਚੀਜ਼ਾਂ ਇਹਦੇ ਵਿੱਚ ਕੀ ਕੀ ਇਨਕਲੂਡ ਕੀਤੀਆਂ ਗਈਆਂ, ਉਹ ਜਿਹੜੀਆਂ ਸਾਰੀਆਂ ਗੱਲਾਂ ਤੁਹਾਨੂੰ ਦੱਸਦੇ ਆ। ਅੱਜ ਕਰੇਟਾ SX ਨਵਾਂ ਮਾਡਲ ਜਿਹੜਾ ਆਪਸ਼ਨਲ ਹੈ, ਉਹ ਲਾਂਚ ਕਰ ਦਿੱਤਾ ਗਿਆ। 20 ਲੱਖ ਦੀ ਜਿਹੜੀ ਹੈ ਪੈਟਰੋਲ ਦੀ ਗੱਡੀ ਹੈ ਤੇ ਇਸ ਦੇ ਵਿੱਚ 1500 ਸੀਸੀ ਦਾ ਇੰਜਨ ਲਗਾਇਆ ਗਿਆ ਤੇ ਸਭ ਤੋਂ ਐਡਵਾਂਸ ਫੰਕਸ਼ਨ ਜੋ ਇਸ ਦੇ ਵਿੱਚ ਪਾਇਆ ਗਿਆ, ਉਹ ਕੀ ਹੈ? ਅਡਾਸ ਫੰਕਸ਼ਨ। ਅਡਾਸ ਫੰਕਸ਼ਨ ਦਾ ਜਿਹੜਾ ਮਤਲਬ ਹੈ, ਕਈ ਲੋਕਾਂ ਨੂੰ ਨਹੀਂ ਪਤਾ ਹੋਣਾ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਅਡਾਸ ਫੰਕਸ਼ਨ ਕਾਹਦੇ ਲਈ ਹੁੰਦਾ ਹੈ, ਉਸ ਦਾ ਕੰਮ ਕੀ ਹੁੰਦਾ ਹੈ। ਕਿਉਂਕਿ ਬਹੁਤ ਸਾਰੇ ਹਾਦਸੇ ਜਿਹੜੇ ਹੁੰਦੇ ਨੇ, ਉਹ ਧੁੰਦ ਦੇ ਕਾਰਨ ਹੁੰਦੇ ਨੇ। ਧੁੰਦ ਦੇ ਵਿੱਚ ਸਾਹਮਣੇ ਆਈ ਚੀਜ਼ ਦਾ ਨਹੀਂ ਪਤਾ ਲੱਗਦਾ ਤੇ ਗੱਡੀ ਜਿਹੜੀ ਆ ਉਹ ਨਹੀਂ ਰੁਕਦੀ। ਤਾਂ ਅਡਾਸ ਦਾ ਜਿਹੜਾ ਫੀਚਰ ਹੈ, ਉਹ ਅਡਾਸ ਫੀਚਰ ਕੀ ਕਰਦਾ ਹੈ? ਜਦੋਂ ਵੀ ਕੋਈ ਚੀਜ਼ ਸਾਹਮਣੇ ਆਉਂਦੀ ਹੈ ਧੁੰਦ ਦੇ ਵਿੱਚ, ਤਾਂ ਉਹ ਸਾਹਮਣੇ ਆਉਣ ਤੋਂ ਬਾਅਦ ਗੱਡੀ ਆਟੋਮੈਟਿਕਲੀ ਬ੍ਰੇਕ ਹੋ ਜਾਂਦੀ ਹੈ, ਆਪਣੇ ਆਪ ਉਸ ਜਗ੍ਹਾ ਤੇ ਰੁਕ ਜਾਂਦੀ ਹੈ ਤੇ ਹਾਦਸੇ ਤੋਂ ਗੱਡੀ ਬਚ ਜਾਂਦੀ ਹੈ। ਇਸ ਗੱਡੀ ਦੇ ਵਿੱਚ ਹੋਰ ਵੀ ਇੱਕ ਨਵਾਂ ਫੀਚਰ ਪਾਇਆ ਗਿਆ ਕਿ ਇਹਦੇ ਵਿੱਚ 6 ਏਅਰ ਬੈਗ ਦਿੱਤੇ ਗਏ ਨੇ। 6 ਏਅਰ ਬੈਗ ਬਹੁਤ ਜ਼ਿਆਦਾ ਹੁੰਦੇ ਨੇ, ਕਿਉਂਕਿ ਜੇ ਆਪਾਂ ਨਾਰਮਲੀ ਗੱਡੀ ਦੀ ਆਪਾਂ ਰਿਵਿਊ ਕਰਦੇ ਹਾਂ ਤਾਂ ਇਹਦੇ ਵਿੱਚ ਕੀ ਹੁੰਦਾ, ਦੋ ਜਾਂ ਚਾਰ ਜਿਹੜੇ ਆ ਏਅਰ ਬੈਗ ਦਿੱਤੇ ਜਾਂਦੇ ਆ, ਪਰ ਇਸ ਗੱਡੀ ਦੇ ਵਿੱਚ 6 ਏਅਰ ਬੈਗ ਦਿੱਤੇ ਗਏ ਤੇ ਸਨਰੂਫ ਵੀ ਇਸ ਦੇ ਵਿੱਚ ਦਿੱਤਾ ਗਿਆ ਆ। ਜਿਹੜੀ ਸਭ ਤੋਂ ਕਾਮਨ ਚੀਜ਼ ਇਸ ਗੱਡੀ ਦੇ ਵਿੱਚ ਲੱਗਦੀ ਹੈ, ਉਹ ਕੀ ਹੈ? ਜਦੋਂ ਗੱਡੀ ਨੂੰ ਖੋਲ੍ਹਦੇ ਆ ਤਾਂ ਇੰਜ ਫੀਲ ਹੁੰਦਾ ਕਿ ਇੱਕ ਲਗਜ਼ਰੀ ਗੱਡੀ ਖੋਲ੍ਹ ਲਈ ਹੈ। 20 ਲੱਖ ਰੁਪਏ 'ਚ ਲਗਜ਼ਰੀ ਗੱਡੀ, ਉਹ ਵੀ ਸਨਰੂਫ ਵਾਲੀ, ਦੋਸਤੋ ਕਿਹਨੂੰ ਨਹੀਂ ਚਾਹੀਦੀ? ਪਹਿਲਾਂ ਤਾਂ Hyundai ਨੂੰ ਜਿਹੜੇ ਪਸੰਦ ਕਰਦੇ ਆ, Hyundai ਦੀਆਂ ਗੱਡੀਆਂ ਜਿਹੜੇ ਪਸੰਦ ਕਰਦੇ, ਉਹ ਵੀਡੀਓ ਸ਼ੇਅਰ ਕਰ ਦਿਓ ਤੇ ਅੱਜ ਪੂਰਾ ਰਿਵਿਊ ਕਰਦੇ ਆ ਇਸ ਗੱਡੀ ਦਾ। ਚੱਲਦੇ ਆ ਅੱਗੇ ਤੇ ਆ ਨਾਲ ਨਾਲ ਵੀਡੀਓ ਵੀ ਤੁਸੀਂ ਦੇਖੀ ਜਾਇਓ। ਪਹਿਲਾਂ ਤੁਹਾਨੂੰ ਦਿਖਾਉਂਦੇ ਆ ਅੰਡਰ ਦਾ ਇੰਟੀਰੀਅਰ ਜਿਹੜਾ ਹੈ, ਜਿਸ ਦੇ ਵਿੱਚ ਬਹੁਤ ਸਾਰੇ ਫੀਚਰ ਐਡਵਾਂਸ ਕੀਤੇ ਗਏ ਨੇ। ਫੀਚਰਸ ਦੇ ਵਿੱਚ ਕੀ ਹੈ ਵੀ ਪਹਿਲਾਂ ਕੀ ਹੁੰਦਾ ਸੀ ਵੀ ਮਿਊਜ਼ਿਕ ਪਲੇਅਰ ਤੇ ਜਿਹੜੀ ਹੈ ਸਕਰੀਨ ਸਪੀਡ ਵਾਲੀ, ਉਹ ਅਲੱਗ-ਅਲੱਗ ਹੁੰਦੀ ਸੀ ਤੇ ਹੁਣ ਜਿਹੜਾ ਪੂਰਾ ਮੀਟਰ ਹੈ ਜਿਹੜਾ, ਉਹ ਡਿਜੀਟਲ ਦੇ ਦਿੱਤਾ ਹੈ। ਡਿਜੀਟਲ ਦੇ ਨਾਲ ਨਾਲ ਮਿਊਜ਼ਿਕ ਪਲੇਅਰ ਵੀ ਡਿਜੀਟਲ ਹੈ। ਵੱਡੀ ਐਡਵਾਂਸਮੈਂਟ ਹੈ ਕਿ ਇਸ ਫੀਚਰ ਨੂੰ ਦੇਖ ਕੇ ਹਰ ਇੱਕ ਲੋਕ ਜਿਹੜੇ ਹੈਰਾਨ ਵੀ ਹੋਣਗੇ ਕਿ ਬਹੁਤ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਇਨਕਲੂਡ ਕੀਤੀਆਂ ਗਈਆਂ। ਗੱਡੀ ਦੇ ਵਿੱਚ ਆਟੋ ਗੇਅਰ ਸਿਸਟਮ ਹੈ, ਕਿਉਂਕਿ ਜੇ ਆਪਾਂ ਮੈਨੂਅਲੀ ਦੀ ਗੱਲ ਕਰਦੇ ਹਾਂ ਤਾਂ ਮੈਨੂਅਲ ਦੇ ਵਿੱਚ ਬਹੁਤ ਸਾਰੇ ਲੋਕ ਦਿੱਕਤ ਮੰਨਦੇ ਨੇ, ਤਾਂ ਇਹ ਗੱਡੀ ਜਿਹੜੀ ਹੈ ਆਟੋਮੈਟਿਕ ਗੱਡੀ ਕਹਿ ਸਕਦੇ ਹਾਂ। ਸਪੀਕ ਐਂਡ ਪਲੇ ਇਸ ਦੇ ਵਿੱਚ ਫੀਚਰ ਹੈ। ਕੋਈ ਵੀ ਚੀਜ਼ ਤੁਸੀਂ ਕਰਨੀ ਹੈ, ਕਿਉਂਕਿ ਪੁਸ਼ ਐਂਡ ਸਟਾਰਟ ਹੈ, ਤੇ ਉਸ ਤੋਂ ਬਾਅਦ ਜਦੋਂ ਕੋਈ ਵੀ ਚੀਜ਼ ਤੁਸੀਂ ਫੀਚਰ ਔਨ ਕਰਨਾ ਤਾਂ ਉਸ ਸਪੀਕ ਕਰਕੇ ਤੁਸੀਂ ਚਲਾ ਸਕਦੇ ਹੋ। ਜਿਵੇਂ ਕਿ ਤੁਸੀਂ ਸਨਰੂਫ ਖੋਲ੍ਹਣਾ ਤਾਂ ਉਸ ਦੇ ਲਈ ਤੁਸੀਂ ਬੋਲ ਸਕਦੇ ਹੋ "ਓਪਨ ਦਾ ਸਨਰੂਫ"। ਤਾਂ ਇਸ ਗੱਡੀ ਦੇ ਹੋਰ ਵੀ ਤੁਹਾਨੂੰ ਫੀਚਰ ਦੱਸਦੇ ਹਾਂ ਵੀ ਜਦੋਂ ਗੱਡੀ ਨੂੰ ਅੰਦਰੋਂ ਦੇਖਦੇ ਹਾਂ ਤਾਂ ਇੰਜ ਜਾਪਦਾ ਕਿ ਲਗਜ਼ਰੀ ਗੱਡੀ ਦੇਖ ਰਹੇ ਹਾਂ। ਤਾਂ ਦੋਸਤੋ, ਬੈਕ ਹੈ, ਬੈਕ ਵੀ ਬਹੁਤ ਸੋਹਣੀ ਹੈ ਤੇ ਪਿੱਛੇ ਸਮਾਨ ਰੱਖਣ ਦੇ ਲਈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਟਰੈਵਲ ਕਰਦੇ ਆ, ਟਰੈਵਲ ਦੇ ਮੌਕੇ ਜਿਹੜਾ ਲੋਕਾਂ ਨੂੰ ਦਿੱਕਤ ਆਉਂਦੀ ਹੈ ਕਿ ਸਮਾਨ ਬਹੁਤ ਘੱਟ ਕੈਰੀ ਹੁੰਦਾ, ਤਾਂ ਇਸ ਗੱਡੀ ਦੇ ਵਿੱਚ ਇੰਨੀ ਜ਼ਿਆਦਾ ਸਪੇਸ ਹੈ ਕਿ ਤੁਸੀਂ ਸਮਾਨ ਜਿਹੜਾ ਬਹੁਤ ਜ਼ਿਆਦਾ ਰੱਖ ਸਕਦੇ ਹੋ ਤੇ ਬਹੁਤ ਗੱਡੀ ਨੂੰ ਜਿਹੜਾ ਆਪਣੇ ਪੂਰੇ ਟਰੈਵਲ ਦੇ ਲਈ ਆ ਪੂਰਾ ਸਮਾਨ ਕੈਰੀ ਕਰ ਸਕਦੇ ਹੋ, ਕੋਈ ਵੀ ਚੀਜ਼ ਜਿਹੜੀ ਅੰਦਰ ਰੱਖੀ ਜਾ ਸਕਦੀ ਹੈ। ਬਹੁਤ ਸਾਰਾ ਸਪੇਸ ਹੈ ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਗੱਡੀ ਨੂੰ ਮੇਨਟੇਨ ਕੀਤਾ ਗਿਆ, ਡਿਜ਼ਾਈਨ ਕੀਤਾ ਗਿਆ। ਡਿਜ਼ਾਈਨ ਮਸਕੂਲਰ ਲੁੱਕ ਹੈ ਤੇ ਜਿਹੜਾ ਇਸ ਦਾ ਬੋਨਟ ਹੈ ਉਹ ਬਹੁਤ ਜ਼ਿਆਦਾ ਹਾਰਡ ਕਹਿ ਸਕਦੇ ਹਾਂ ਮੈਟਲ ਦੇ ਨਾਲ ਬਣਾਇਆ ਗਿਆ। ਤੇ ਉਸ ਤੋਂ ਬਾਅਦ ਜਿਹੜੀਆਂ ਇਹਦੀਆਂ ਲਾਈਟਾਂ ਨੇ ਉਹ ਜਾਨ ਕੱਢਦੀਆਂ, ਦਿਲ ਖਿੱਚਦੀਆਂ ਨੇ ਤੇ ਹਰ ਇੱਕ ਦੇ ਦਿਲ ਨੂੰ ਅਟਰੈਕਟ ਕਰਨਗੀਆਂ ਉਹ ਲਾਈਟਾਂ, LED lights, ਜਿਸ ਦਾ ਅੱਜ ਟ੍ਰੈਂਡ ਚੱਲ ਰਿਹਾ। ਤਾਂ ਸਾਰੀਆਂ ਲਾਈਟਸ ਜਿਹੜੀਆਂ LED ਦਿੱਤੀਆਂ ਹੋਈਆਂ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪਿਛਲੇ ਡਿਜ਼ਾਈਨ ਦੀ। ਪਿੱਛੇ ਵੀ ਜਿਹੜਾ ਲੁੱਕ ਹੈ ਉਹ ਬਹੁਤ ਸੋਹਣਾ ਦੇ ਰਿਹਾ ਗੱਡੀ ਦਾ ਤੇ ਅੰਦਰੋਂ ਜਦੋਂ ਬੈਠਦੇ ਹਾਂ ਤਾਂ ਇੱਕ ਫੀਲ ਹੁੰਦਾ ਕਿ ਇੱਕ ਲਗਜ਼ਰੀ ਗੱਡੀ ਦੇ ਵਿੱਚ ਬੈਠੇ ਹਾਂ। ਤੁਹਾਨੂੰ ਉਹ ਵੀ ਫੀਲ ਹੋ ਰਿਹਾ ਹੋਵੇਗਾ। ਸਾਈਡ ਦੇ ਉੱਪਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਵੀ ਇੰਜ ਜਾਪਦਾ ਹੈ ਕਿ ਜਿਹੜੀਆਂ ਰੇਂਜ ਰੋਵਰ ਵਰਗੀਆਂ ਗੱਡੀਆਂ ਨੇ, ਇਸ ਤਰ੍ਹਾਂ ਦਾ ਇੰਟੀਰੀਅਰ ਇਸ ਕਰੈਟਾ SX ਦਾ ਦਿੱਤਾ ਹੋਇਆ ਹੈ ਹਰ ਇੱਕ ਜਗ੍ਹਾ। ਜੇ ਇੰਜਨ ਦੀ ਗੱਲ ਕਰਦੇ ਹਾਂ, 1500 ਸੀਸੀ ਇੰਜਨ ਹੈ ਇਸ ਦਾ ਤੇ ਬਹੁਤ ਸੋਹਣੇ ਫੀਚਰ ਨੇ। ਤੁਹਾਨੂੰ ਪਹਿਲਾਂ ਤਾਂ ਇੱਕ ਚੀਜ਼ ਹੋਰ ਕਾਮਨਲੀ ਜਿਹੜੀ ਗੱਲ ਦੱਸਦੇ ਹਾਂ ਕਿ ਜੇ ਤੁਸੀਂ ਹੋਰ ਵੀ ਫੀਚਰ ਜਾਂ ਕਿਸੇ ਹੋਰ ਐਡਵਾਂਸ ਗੱਡੀ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਜਿਹੜੇ ਦੋਸਤ ਨੇ ਉਹਨਾਂ ਦਾ ਨੰਬਰ ਹੈ 99881 31555। ਇਹ ਦੀਪ ਮੁੰਡੇ ਦਾ ਨਾਮ ਹੈ ਤੇ ਇਸ ਦੇ ਨਾਲ ਸੰਪਰਕ ਕਰ ਸਕਦੇ ਹੋ। ਹੋਰ ਵੀ ਫੀਚਰ ਜਿਹੜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਪਰ ਜਾਣ ਸਕਦੇ ਹੋ। ਤੇ ਹੁਣ ਤੁਹਾਨੂੰ ਦੱਸਦੇ ਹਾਂ LEDਆਂ ਕੰਮ ਕਿਵੇਂ ਕਰਦੀਆਂ। LED blink ਕਰਦੀ ਹੈ ਤਾਂ ਬਹੁਤ ਸੋਹਣੀਆਂ ਲੱਗਦੀਆਂ ਤੇ ਰਾਤ ਦੇ ਸਮੇਂ ਇਸ ਗੱਡੀ ਨੂੰ ਦੇਖਣਾ ਇੰਜ ਜਾਪਦਾ ਕਿ ਸਵਰਗ ਦਾ ਝੂਟਾ ਲੈ ਲਿਆ ਹੋਵੇ ਇਸ ਗੱਡੀ ਦੇ ਵਿੱਚ ਬੈਠ ਕੇ। ਤਾਂ ਇਸ ਗੱਡੀ ਬਾਰੇ ਤੁਹਾਡਾ ਕੀ ਰਿਵਿਊ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਤੇ ਡਿਜੀਟਲ ਮੀਟਰ, ਵਾਹ ਜੀ ਵਾਹ, ਬਹੁਤ ਸੋਹਣਾ ਫੀਚਰ ਹੈ। ਤੇ ਉਸ ਤੋਂ ਬਾਅਦ ਜਿਹੜੇ ਅਡਾਸ ਫੀਚਰ ਦੀ ਆਪਾਂ ਗੱਲ ਕੀਤੀ ਹੈ ਉਹ ਬਹੁਤ ਸੋਹਣਾ ਹੈ ਤੇ ਉਸ ਦੇ ਫੀਚਰ ਨੂੰ ਯੂਜ਼ ਕਰਨ ਦਾ ਜਿਹੜਾ ਐਡਵਾਂਸਮੈਂਟ ਹੈ ਉਹ ਕੀ ਹੈ ਵੀ ਹਾਦਸਿਆਂ ਤੋਂ ਬਚਾਅ ਹੋ ਜਾਣਗੇ। ਜਿਹੜੇ ਲੋਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਆ, ਬਹੁਤ ਸਾਰੇ ਲੋਕ ਗੱਡੀਆਂ ਤਾਂ ਖਰੀਦ ਲੈਂਦੇ ਪਰ ਉਹਨਾਂ ਦੇ ਫੀਚਰ ਬਾਰੇ ਉਹਨਾਂ ਨੂੰ ਨਹੀਂ ਪਤਾ ਹੁੰਦਾ। ਤਾਂ ਦੋਸਤੋ, ਤੁਹਾਡੇ ਸਾਹਮਣੇ ਇਹ ਨਵੀਂ ਗੱਡੀ, ਨਵੀਂ ਨੁੱਕ, ਉਹ ਸਵਰਗ ਦਾ ਝੂਟਾ ਦਿਵਾਉਣ ਵਾਲੀ ਗੱਡੀ ਜਿਸ ਦੀਆਂ LED ਲਾਈਟਾਂ ਦਿਲ ਖਿੱਚਦੀਆਂ ਨੇ, ਸਨਰੂਫ ਲੱਗਿਆ ਉੱਪਰ ਤੇ ਮੂਹਰਲਾ ਲੁੱਕ ਜਿਹੜਾ ਉਹ ਬਹੁਤ ਸੋਹਣਾ ਹੈ। ਤੇ ਤੁਸੀਂ ਵੀ ਦੱਸਿਓ ਦੋਸਤੋ। ਇੱਕ ਹੋਰ ਚੀਜ਼ ਜਿਹੜੀ ਦੱਸਣੀ ਰਹਿ ਗਈ ਸੀ, ਇਸ ਦਾ ਕੈਮਰਾ। ਕੈਮਰੇ ਦੀ ਗੱਲ ਕਰਦੇ ਹਾਂ ਤਾਂ 360 ਕੈਮਰਾ ਇਸ ਦੇ ਵਿੱਚ ਦਿੱਤਾ ਹੋਇਆ ਹੈ। ਤੁਹਾਨੂੰ ਆਪਣੀ ਗੱਡੀ ਸਾਰੇ ਪਾਸਿਓਂ ਦਿਖੂਗੀ। ਇਹ ਵੱਡੀ ਗੱਲ ਹੈ ਕਿਉਂਕਿ ਪਹਿਲਾਂ ਕੀ ਹੁੰਦਾ ਸੀ ਵੀ ਸਿਰਫ ਅੱਗੇ ਜਾਂ ਪਿੱਛੇ ਦਾ ਕੈਮਰਾ ਦਿੱਤਾ ਜਾਂਦਾ ਸੀ, ਪਰ 360 ਕੈਮਰਾ ਪਹਿਲੀ ਵਾਰ ਕਿਸੇ ਗੱਡੀ ਦੇ ਵਿੱਚ ਆਇਆ। ਤਾਂ ਉਹ 360 ਕੈਮਰੇ ਦਾ ਜਿਹੜਾ ਲੁੱਕ ਹੈ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ ਵੀ ਅੱਗੇ ਪਿੱਛੇ ਸਾਈਡ ਤੇ ਵੀ ਖੜੇ ਬੰਦੇ ਜਿਹੜੇ ਆ ਉਹ ਗੱਡੀ ਦੇ ਵਿੱਚ ਦਿਖਾਈ ਦਿੰਦੇ ਆ ਤੇ ਉੱਪਰੋਂ GPS ਤੋਂ ਟਰੈਕ ਕੀਤਾ ਜਾ ਰਿਹਾ, ਉਸ ਦੀ ਵੀ ਪਿਕ ਸਾਈਡ ਦੇ ਉੱਪਰ ਆਉਂਦੀ ਹੈ। ਤਾਂ ਇਹ ਵੱਡਾ ਫੀਚਰ ਗੱਡੀ ਦੇ ਵਿੱਚ ਦਿੱਤਾ ਗਿਆ ਕਿ 360 ਕੈਮਰਾ ਤੇ ਲੁੱਕ, ਵਾਹ ਜੀ ਵਾਹ, ਲੁੱਕ ਬਹੁਤ ਸੋਹਣੀ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਬਾਈ ਨੇ ਜਿਹੜਾ ਦਿਖਾਇਆ, ਬਹੁਤ ਸੋਹਣੇ ਤਰੀਕੇ ਦੇ ਨਾਲ ਗੱਡੀ ਨੂੰ ਡਿਜ਼ਾਈਨ ਕੀਤਾ ਗਿਆ। ਡਿਜ਼ਾਈਨ ਤੇ ਲੁੱਕ ਤੇ ਫੀਚਰ, ਇਹ ਤਿੰਨੇ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਦਿਲ ਖਿੱਚਦੀਆਂ ਨੇ, ਅਟਰੈਕਟ ਕਰਦੀਆਂ ਨੇ ਹਰ ਇੱਕ ਵਿਅਕਤੀ ਨੂੰ। ਤੇ ਜਦੋਂ ਬੰਦਾ ਅੰਦਰ ਬੈਠਦਾ ਤਾਂ ਫੀਲ ਲਗਜ਼ਰੀ ਗੱਡੀ ਦਾ ਆਉਂਦਾ। 20 ਲੱਖ ਰੁਪਏ ਦੇ ਵਿੱਚ ਤਿਆਰ ਕੀਤੀ ਇਹ ਗੱਡੀ ਬਹੁਤ ਸੋਹਣੀ ਤੇ ਅੱਜ ਇਸ ਨੂੰ ਲਾਂਚ ਕੀਤਾ ਗਿਆ। ਤੁਹਾਨੂੰ ਇਹ ਗੱਡੀ ਕਿਵੇਂ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤਾਂ ਮਿਲਦੇ ਹਾਂ ਇੱਕ ਅਗਲੇ ਬਲੌਗ ਦੇ ਵਿੱਚ ਅਗਲੀ ਗੱਲਬਾਤ ਦੇ ਨਾਲ। ਧੰਨਵਾਦ।